ਕਕਰਸਾ ਵਾਹੇ ਗੁਰਜੀ ਕੀ ਪਤੇ ਹਾਜੀ ਕਰਤਾ ਸਿੰਘ ਜਦ ਅਬਰਾਹਮ ਕੱਪ ਦਾ ਪਾਠ ਕਰਨਗੇ ਹਾਜੀ ਕਰਜਾ ਸਿੰਘ ਜੀ ਕਰੋ ਜੀ ਇੱਕੀ ਕਾ ਸੀ ਜਵਾਏ ਕੀ ਫਤੇ ਵਾ ਕਾ ਕੜਾ ਕੰਦਾ ਸੀ ਅਗਰ ਸਮੇਸ ਸਤਲੀ 20 20 ਪਰ ਪਾਸੋ ਪਰ ਪਾਸ ਯਾਨ ਕਾ ਸਤੜੀ ਆ ਜਮੰਦਾ ਟ ਪਰ ਚੰਦਾ ਇਸਰੀ ਉਪਾਰ ਹੈ ਸਾਤੀ ਬੰਮੀ ਬਾਸ ਨੱਬੀ ਪੰਨੀ ਤੂ ਵਟਾਰੇ ਨੇ ਤੇ ਜੁੱਟੀ ਮੋਟ ਦੇ ਕਿ ਤਾਰਾ ਤੜਕੀ ਪਾਣੇ ਚੰਡ ਕੰਮ ਡੇ ਕਮਰ ਤਿੱਕਾ ਜਗਤ ਜਣ ਕੀ ਕਾਲ ਕਾ ਬਾਨ ਹੈ ਤਬ ਮਾਨਾ ਤਬਾਨ ਕਾ ਯਤ ਪਾਨ ਕਾ ਜਬ ਮਾਨੇ ਇੱਕ ਅਸਬਾਮਾ ਕੋਨਾ ਤੇ ਸਪਾਲੇ ਜੋ ਮੇਰਾ ਤਰੀ ਯਾਨੀ ਜੀਤੇ ਯਾਨੀ ਪੀਤੇ ਯਾ ਜੈ ਤੇ ਸੇ ਨਾ ਬਾਬੀ ਅਤਲੀ ਅਵੇ ਪੇਰੇ ਤੇ ਉਪਰੇ ਬੀਪਰ ਬਸਿਆਤਾ ਸੁਖ ਸੰਤਾ कंता ता ता जो सुदे पै सुता कंता ए बोल हाय गोविंद का सुनो का सा वीर फटे पा मेंदार में, में पकड़ा तो ससीर डोरा जा बिड नामो जाल बैठ पुमे योगे पार सवा कब गाजी लंगड़ोगे वै गुरु वाहे गुरु जी का खा, खालसा वाहे गुरु जी की फतेह फते।